ਹੈ ਓਏ, ਮੈਂ ਤਾਂ ਕਹਿੰਦਾ ਮੌਸਮ ਦੇ ਹਿਸਾਬ ਨਾਲ ਅੱਜ ਯਾਰ ਗਰਮ ਗਰਮ ਜਲੇਬੀਆਂ ਲੈ ਆਉਣੇ ਆ ਤੇ ਗਰਮ ਗਰਮ ਲੈ ਆਉਣੇ ਆ ਚਾਹ ਤੇ ਨਜ਼ਾਰੀ ਆ ਜੀ। ਮੈਂ ਤਾਂ ਕਹਿੰਦਾ ਯਾਰ।
ਉਹ ਗੱਲ ਕੀ ਆ ਓਏ, ਕਰੋ ਹਾਲੇ ਜਮਾ ਨਜ਼ਾਰਾ ਹੀ ਆ ਜੂ, ਤਾਂ ਗੱਲ ਹੀ ਬਣ ਗਈ।
ਹਾਂ ਯਾਰ, ਫਿਰ ਤਾਂ ਮੌਜਾਂ ਹੀ ਲੱਗ ਜਾਣਗੀਆਂ।
ਆਇਆ ਆਉਣਾ ਫਿਰ ਚੱਲ ਗਏ ਓਏ।
ਹਾਂ ਓਏ, ਛੇਤੀ ਲਿਆਇਓ, ਵਾਹਵਾ ਹਾਰੀਆਂ ਪਵਾ ਲਿਓ, ਛੇਤੀ ਛੇਤੀ ਮੁੜਿਓ, ਕਿਤੇ ਝਾਕੀ ਹੈਗੀ ਬੈਠੇ ਉਰੇ।
ਓਏ ਗੱਲ ਸੁਣੋ, ਚਾਹ ਤਾਂ ਮੈਂ ਬਣਵਾ ਲਿਆਉਣਾਗਾ, ਪਰ ਤੁਸੀਂ ਮੇਰੇ ਹਿੱਸੇ ਦੀਆਂ ਜਲੇਬੀਆਂ ਨਾ ਲਿਆਇਓ ਯਾਰ।
ਕਿਉਂ ਓਏ, ਕਾਹਤੋਂ ਨਹੀਂ ਖਾਂਦਾ ਤੂੰ ਜਲੇਬੀਆਂ?
ਨਾ ਬਾਈ, ਮੈਂ ਮਿੱਠਾ ਬਹੁਤ ਘੱਟ ਖਾਨਾ ਹੁਣ ਯਾਰ।
ਕਿਉਂ ਓਏ, ਤੈਨੂੰ ਸ਼ੂਗਰ ਹੈ?
ਨਾ ਬਾਈ, ਸ਼ੂਗਰ ਤਾਂ ਨਹੀਂ ਹੈਗਾ ਮੈਨੂੰ।
ਫਿਰ ਕਾਹਤੋਂ ਨਹੀਂ ਖਾਂਦਾ ਪਤੰਦਰਾ? ਇੰਨਾ ਵਧੀਆ ਮੌਸਮ ਹੈ ਯਾਰ।
ਵੈਸੇ ਬਾਈ ਖੰਡ ਖਾਣੀ ਵੀ ਨਹੀਂ ਚਾਹੀਦੀ ਯਾਰ, ਖੰਡ ਨਾਲ ਕੱਲਾ ਸ਼ੂਗਰ ਹੀ ਨਹੀਂ ਹੁੰਦਾ, ਹੋਰ ਵੀ ਬਹੁਤ ਕੁਝ ਹੋ ਜਾਂਦਾ ਖੰਡ ਨਾਲ।
ਹੋਰ ਕੀ ਹੋ ਜਾਂਦਾ ਹੈ? ਮਿੱਠੇ ਖਾਣ ਨਾਲ ਸ਼ੂਗਰ ਤਾਂ ਸੁਣਿਆ ਸੀ ਵੀ ਸ਼ੂਗਰ ਹੋ ਜਾਂਦਾ ਹੈ, ਹੋਰ ਵੀ ਕੁਝ ਹੋ ਜਾਂਦਾ ਹੈ?
ਬਾਹਲਾ ਕੁਝ ਹੁੰਦਾ ਵੀ ਖੰਡ ਨਾਲ, ਇਹੀ ਤਾਂ ਚੱਕਰ ਆ ਵੀ ਆਪਾਂ ਨੂੰ ਕੱਲਾ ਬਸ ਸ਼ੂਗਰ ਦਾ ਹੀ ਪਤਾ ਹੈਗਾ।
ਤੈਨੂੰ ਆਏ ਹੋ ਵੀ ਨਕਲੀ ਨਾ ਹੋਵੇ ਕਿਤੇ ਖੰਡ।
ਨਕਲੀ ਦਾ ਵੀ ਡਰ ਤਾਂ ਹੁੰਦਾ ਹੀ ਆ ਬਾਈ, ਪਰ ਜੇ ਖੰਡ ਅਸਲੀ ਵੀ ਹੋਈ ਤਾਂ ਵੀ ਦਿਮਾਗ ਤੇ ਅਸਰ ਤਾਂ ਪਾਉਂਦੀ ਆ ਉਹ।
ਦਿਮਾਗ ਤੇ ਅਸਰ? ਇਹ ਯਾਰ ਪਹਿਲੀ ਵਾਰ ਸੁਣਿਆ।
ਹੋਰ ਬਾਈ, ਤੈਨੂੰ ਪਤਾ ਨਹੀਂਗਾ ਚੂਹੇ ਵਾਲੇ ਤਜਰਬੇ ਦਾ?
ਚੂਹੇ ਵਾਲਾ ਤਜਰਬਾ? ਕਿਹੜਾ ਚੂਹੇ ਵਾਲਾ? ਸਾਨੂੰ ਤਾਂ ਪਤਾ ਹੀ ਨਹੀਂ।
ਮੈਂ ਦੱਸਦਾ ਬਾਈ ਤੈਨੂੰ।
ਦੱਸੋ ਬਈ ਫਿਰ।
ਹਾਂ ਬਾਈ, ਸਾਇੰਸਦਾਨਾਂ ਨੇ ਇੱਕ ਤਜਰਬਾ ਕਰਿਆ ਸੀ। ਉਹਨਾਂ ਨੇ ਵੀਹ ਚੂਹੇ ਫੜੇ ਸੀ, ਦਸ ਚੂਹਿਆਂ ਨੂੰ ਉਹਨਾਂ ਨੇ ਖੰਡ ਖਵਾਈ ਤੇ ਦਸ ਨੂੰ ਉਹਨਾਂ ਨੇ ਖੰਡ ਤੋਂ ਰਹਿਤ ਰੱਖਿਆ।
ਅੱਛਾ, ਫੇਰ ਓਏ?
ਫੇਰ ਉਹਨਾਂ ਨੇ ਬਾਈ ਚੂਹਿਆਂ ਤੇ ਨਿਸ਼ਾਨੀ ਲਾ ਕੇ ਇੱਕ ਪਾਣੀ ਨਾਲ ਭਰੇ ਟੈਂਕ 'ਚ ਛੱਡਤੇ।
ਫੇਰ ਕੀ ਹੋਇਆ ਬਈ ਓਏ?
ਹਾਂ ਬਾਈ, ਫੇਰ ਸਾਇੰਸਦਾਨਾਂ ਨੇ ਟੈਂਕ ਦੇ ਵਿੱਚ ਇੱਕ ਉੱਚੀ ਚੀਜ਼ ਰੱਖਤੀ ਵੀ ਚੂਹੇ ਉਸ ਚੀਜ਼ ਤੇ ਚੜ੍ਹ ਕੇ ਆਪਦੇ ਆਪ ਨੂੰ ਬਚਾ ਸਕਣ।
ਫੇਰ ਕੀ ਹੋਇਆ ਬਾਈ ਓਏ?
ਉਹ ਬਾਈ ਜਿਹੜੇ ਚੂਹਿਆਂ ਨੂੰ ਖੰਡ ਤੋਂ ਦੂਰ ਰੱਖਿਆ ਸੀ ਨਾ, ਉਹ ਦਸ ਸਕਿੰਟਾਂ ਦੇ ਵਿੱਚ ਵਿੱਚ ਉਹ ਮੰਜ਼ਿਲ ਤੇ ਪਹੁੰਚ ਗਏ, ਉਹ ਉੱਚੀ ਚੀਜ਼ ਤੇ ਪਹੁੰਚ ਗਏ ਜਿਹੜੀ ਉਹਨਾਂ ਨੇ ਰੱਖੀ ਹੋਈ ਸੀ।
ਅੱਛਾ ਯਾਰ, ਦੂਜੇ ਚੂਹੇ ਬਈ ਫਿਰ?
ਉਹ ਚੂਹੇ ਬਾਈ ਜਿਹੜਿਆਂ ਨੂੰ ਖੰਡ ਖਵਾਈ ਸੀ, ਉਹ ਚਾਲੀ ਸਕਿੰਟ ਤੱਕ ਪਾਣੀ ਦੇ ਵਿੱਚ ਹੀ ਫਿਰਦੇ ਰਹੇ ਇੱਧਰ ਉੱਧਰ ਭਟਕਦੇ, ਤੇ ਫੇਰ ਜਾ ਕੇ ਉਹਨਾਂ ਨੂੰ ਉਹ ਉੱਚੀ ਚੀਜ਼ ਦਿਸੀ ਤੇ ਫੇਰ ਜਾ ਕੇ ਉਹਦੇ ਉੱਤੇ ਚੜੇ ਉਹ।
ਅੱਛਾ ਯਾਰ, ਇਹਦਾ ਮਤਲਬ ਯਾਰ ਖੰਡ ਆਪਣੇ ਦਿਮਾਗ ਤੇ ਇੰਨਾ ਅਸਰ ਕਰ ਦਿੰਦੀ ਆ ਵੀ ਆਪਾਂ ਨੂੰ ਸਾਹਮਣੇ ਪਈ ਚੀਜ਼ ਵੀ ਬੜਾ ਲੇਟ ਦਿੰਦੀ ਹੈ ਯਾਰ। ਇਹ ਤਾਂ ਫਿਰ ਯਾਰ ਬਾਹਲੀ ਮਾੜੀ ਚੀਜ਼ ਹੋ ਗਈ ਇਸ ਹਿਸਾਬ ਨਾਲ ਤਾਂ ਫਿਰ।
ਅੱਛਾ ਯਾਰ।
ਹਾਂ ਬਾਈ।
ਉਹ ਫਿਰ ਤੁਸੀਂ ਐਂ ਕਰੋ, ਜਲੇਬੀਆਂ ਰਹਿਣ ਦਿਓ, ਫਿਰ ਆਪਾਂ ਦਿਮਾਗ ਤੇ ਕਰਾਂਗੇ, ਤੁਸੀਂ ਬਦਾਮ ਹੀ ਲਿਆਓ। ਖੰਡ ਤਾਂ ਕਹਿੰਦੇ ਦਿਮਾਗ ਤੇ ਅਸਰ ਵਾਲਾ ਪਾ ਦਿੰਦੀ ਹੈ, ਇਹ ਤਾਂ ਦਿਮਾਗ ਅੱਧਾ ਕੰਮ ਕਰਨ ਲਾ ਦਿੰਦੀ ਹੈ ਬੰਦੇ ਦਾ।
ਹਾਂ ਬਈ, ਹਨਾ।